ਰੋਟੀ ਬਣਾ ਦੇ ਬੁੱਗੇ, ਮੇਰੀ ਬਾਂਹ ਦੁਖਦੀ ਹੈ। ਬਣਾ ਦੇ, ਬਣਾ ਦੇ ਨੱਜ, ਬਣਾ ਦੇ। ਦੇਖੀ, ਮੇਰੀ ਬਾਂਹ ਦੁਖਦੀ ਹੈ ਬਹੁਤ, ਬਣਾ ਦੇ। ਨਾ ਕਿਉਂ? ਫਿਰ ਰੋਟੀ ਕਿਵੇਂ ਖਾਓਗੇ ਤੁਸੀਂ? ਚਿੱਤੂ ਨਹੀਂ ਕੀ ਖਾਉਂਗੀਆਂ? ਬਣਾ ਦੇ ਚਨਾ ਕਾਕਾ। ਮਾਂ ਨੇ ਕਿਉਂ? ਰੋਟੀ ਬਣਾ ਦੇ। ਹੂੰ, ਬਣਾ ਦੋ। ਕਾਹਤੇ? ਬਸ ਠੀਕ ਹੈ, ਮੈਨੂੰ ਨਾ ਬੁਲਾਈ। ਹੂੰ। ਮੈਂ ਪਰਬੀ ਨੂੰ ਲਿਆਉਂਗੀ ਬੁਲਾ ਕੇ, ਉਹਨੇ ਦੇਖੀ ਜਦੇ ਬਣਾ ਦੇਣੀ। ਤੁਸੀਂ ਕਹਿਣਾ ਨਹੀਂ ਮੰਨਦੇ। ਬਹੁਤ ਰੋਟੀ ਬਣਾ ਦੇ, ਬਣਾ ਦੇ ਪੁੱਤ। ਕਾਹਤੇ? ਬਸ ਇੱਕ ਲੋਤੀ ਬਣਾ ਦੇ, ਮੈਂ ਚੌਕੀ ਬਣਾ ਦੇ। ਫਿਰ ਮੈਂ ਗੁਰਬਾਣੀ ਨੂੰ ਕਹਿ ਦੇਣਾ, ਗੁਰਬਾਣੀ ਬਣਾਉਗੀ। ਗੁਰਬਾਣੀ ਤੇ ਬਣਵਾ ਲਵਾਂ? ਤੂੰ ਬਣਾ ਦੇ, ਤੈਨੂੰ ਕੀ ਹੁੰਦਾ ਹੈ? ਤੂੰ ਬਣਾ ਦੇ। ਬਾਣੀ ਕਿਉਂ ਬਣਾਉਗੀ? ਬਾਣੀ ਤਾਂ ਤਾਂ ਛੋਟੀ ਨਹੀਂ ਹੈਗੀ, ਐਵੇਂ ਬਣਾਉਗੀ? ਛੋਟੀ ਹੈ ਕਿ ਬੜੀ ਹੈ ਗੁਰਬਾਣੀ ਤੇਤੋਂ? ਤੇ ਤੋਂ ਵੱਡੀ ਹੈ ਕਿ ਛੋਟੀ ਹੈ? ਵੱਡੀ ਹੈ, ਛੋਟੀ ਹੈ। ਫਿਰ ਤੂੰ ਵੱਡੀ ਹੈ, ਤੂੰ ਬਣਾ ਦੇ। ਛਿੱਤੂ ਨੂੰ ਕਹਿ ਦਵਾਂ? ਹੂੰ, ਛਿੱਤੂ ਕਿਉਂ ਨਹੀਂ? ਤੇਰੀ ਦੀਦੀ ਆ ਹੈ। ਹਾਂ, ਤੇਰੀ ਦੀਦੀ ਤਾਂ ਛਿੱਤੂ ਨਹੀਂ ਬਣਾਉਗੀ। ਅੱਛਾ ਅੱਛਾ, ਮੇਰੀ ਕੁੜੀ ਬਣਾਉਗੀ ਗੁਰਬਾਣੀ ਹੈ। ਛਿੱਤੂ ਨਹੀਂ ਬਣਾ ਸਕਦੀ? ਅੱਛਾ, ਛਿੱਤੂ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਵਾਂ ਮੈਂ? ਛਿੱਤੂ ਤਾਂ ਸਭ ਤੋਂ ਬੜੀ ਹੈ। ਮੈਂ ਕਹਿੰਦੀ ਛਿੱਤੂ ਨੂੰ ਰੋਟੀ ਬਣਾ ਤੂੰ। ਐ ਛਿੱਤੂ, ਤੇਰੀ ਛਿੱਤੂ ਕੀ ਕਰੂਗੀ? ਤੇਰੀ ਛਿੱਤੂ, ਐ ਛਿੱਤੂ, ਰੋਟੀ ਬਣਾਈ ਨਾ। ਤੇਰੀ ਦੀਦੀ ਹੈ, ਫਿਰ ਰੋਟੀ ਨਹੀਂ ਬਣਾ ਸਕਦੀ ਉਹ? ਕਾਹਤੇ? ਚੱਲ ਗੁਰਮਨ ਨੂੰ ਕਹਿ ਦਿੰਦੇ। ਐ ਗੁਰਮਨ, ਗੁਰਮਨ। ਅੱਛਾ, ਗੁਰਮਨ ਨਹੀਂ ਤੇਰੀ ਦੀਦੀ ਹੈ? ਹੁਣ ਕੁਝ ਬੋਲੀ ਨਹੀਂ ਹੈਗੀ। ਮੈਂ ਕਿਹਾ ਮੈਂ ਕਿਹਾ ਰੋਟੀ ਬਣਾ ਦੂਗੀ ਸੀਤੂ, ਕਹਿੰਦੀ ਮੇਰੀ ਦੀਦੀ ਹੈ। ਮੈਂ ਕਿਹਾ ਗੁਰਮਨ, ਉਹ ਨਹੀਂ ਕਹਿੰਦੀ, ਉਹ ਬਣਾ ਦੂਗੀ। ਲੈ, ਉਹ ਕੌਣ ਹੈ? ਉਹ ਦੀਦੀ ਨਹੀਂ ਤੇਰੀ?
ਗੁਰਮਨ ਬਣਾ ਦੂਗੀ ਰੋਟੀ। ਸਿੱਧੂ ਦੀਦੀ ਬਣਾ ਦੂਗੀ ਰੋਟੀ।
ਕਹਿੰਦੀ ਮੇਰੀ ਦੀਦੀ ਹੈ।
ਤੂੰ ਬਣਾ ਲੂਗੀ ਰੋਟੀ? ਉਹਦੇ ਪਿੱਛੇ ਹੈ ਕਿ ਸਿੱਧੂ ਬਣਾ ਲੂਗੀ ਰੋਟੀ, ਕਹਿੰਦੀ ਨਾ।
ਅਸੀਂ ਪੁੱਛੀ ਕਿ ਗੁਰਮਨ ਬਣਾ ਲੂਗੀ ਰੋਟੀ, ਕਹਿੰਦੇ ਹਾਂ, ਗੁਰਮਨ ਬਣਾ ਲੂਗੀ ਰੋਟੀ।
ਕਹਿੰਦੀ ਤੂੰ ਬਣਾ।
ਕਿਉਂ ਬਣਾ ਲਈ? ਚੱਲ ਮੈਂ ਨਹੀਂ ਖਾਣੀ।
ਨਾ ਨਾ, ਸੀਤੂ ਨੂੰ ਭੇਜ, ਮੈਂ ਸੀਤੂ ਨੂੰ ਲਾਉਂਗੀ। ਸੀਤੂ ਨੂੰ ਭੇਜ, ਦੇਖਾ ਕਿਹੜਾ ਰੋਕਦਾ ਹੈ ਸੀਤੂ ਨੂੰ। ਤੂੰ ਰੋਕ ਕੇ ਦਿਖਾ ਲਈ, ਦੇਖਾਂ। ਆਈ ਤੂੰ ਵੱਡੀ ਐ। ਹਾਂ, ਦੀਦੀ ਹੈ ਤੇਰੀ ਆਈ। ਉਹ ਨਹੀਂ ਤੇਰੀ ਦੀਦੀ? ਉਹ ਅੱਛਾ, ਦੀਦੀ ਨਹੀਂ ਤੇਰੀ। ਇਹ ਮੈਂ ਵਿਚਾਰਾ ਦੇਖੀ, ਵਿਚਾਰੀ ਉਹ ਗੇਰੀ ਵੀ ਹੋਏ ਭਗਤਣੀ। ਸੀਤੂ ਨਾਲ ਤੇਰਾ ਬੜਾ ਪਿਆਰ ਹੈ, ਗੁਰਮਨ ਨਾਲ ਤੇਰਾ ਕੋਈ ਪਿਆਰ ਨਹੀਂ। ਇੱਕ ਸੀਤੂ ਨੂੰ ਨਹੀਂ ਆਉਂਦੀ ਰੋਟੀ। ਵਾਹ ਜੀ ਵਾਹ।
ਅਸੀਂ ਕੱਪੜੇ ਉਠਾ ਰਹੇ ਆ ਗਈ, ਕੱਪੜੇ ਤੈਅ ਲਾ ਰਹੇ ਮੈਂ ਤੇ ਟੋਕਰੀ ਕੱਪੜੇ ਲੋਟ
ਗੁਰਬਾਣੀ ਨੂੰ ਬੁਲਾ ਲੈ।
ਸੀਤੂ, ਚੁੱਪ ਕਰਕੇ ਇੱਥੇ ਰੋਟੀ ਬਣਾ ਲੈ।
ਆ ਭਾਂਡੇ ਧੋਂਦੀ ਦੀ।
ਸੀਤੂ, ਤੂੰ ਰੋਕਾ, ਦੇਖਾ ਤੈਨੂੰ ਕਿਹੜਾ ਰੋਕਦਾ ਹੈ।
ਮੈਂ ਤਾਂ ਬਣਾ ਲੂੰ।
ਹਾਂ, ਬਣਾ ਤੂੰ, ਦੇਖਾ ਕਿਹੜਾ ਹੈ ਰੋਕਣ ਵਾਲਾ ਤੈਨੂੰ।
ਨਾਜੂ, ਤੇਰੀ ਦੀਦੀ ਬਣਾਉਣ ਲੱਗੀ ਰੋਟੀ।
ਸਿੱਤੂ, ਤੈਂ ਰੋਟੀ ਬਣਾਣੀ ਅੱਜ?
ਮੈਂ ਰੋਟੀ ਬਣਾਉਂਗਾ।
ਇੱਕ ਮਿੰਟ, ਉੱਠ ਜਾ, ਉੱਠ ਜਾ।
ਏ ਗੁਰ ਗੁਰਮਨ ਤੂੰ ਆ ਜਾ, ਗੁਰਮਨ ਬਣਾ ਦੂਗੀ, ਠੀਕ ਹੈ ਫਿਰ।
ਗੁਰਮਨ, ਤੂੰ ਬਣਾ ਰੋਟੀ।
ਚੱਲ।
ਇਹ ਮੈਂ ਮਰ ਜਾ ਨੀ, ਕਿੰਨਾ ਫਰਕ ਹੈ ਕੁੜੀਓ। ਇਹ ਉਹ ਵਿਚਾਰੀ ਸੁੱਟੀ ਵੀ ਦੇਖੀ। ਇਹ ਕਹਿੰਦੀ ਤੂੰ ਬਣਾ।
ਉੱਠ ਜਾ ਨਾ ਜੀ। ਨਹੀਂ ਦੀਦੀ, ਗੁਰਮਨ ਦੀਦੀ ਨੇ ਤੈਨੂੰ ਕੁੱਟਣਾ। ਮੇਰੇ ਕੋਲ ਆ ਜਾ। ਆ ਅੰਦਰ ਚੱਲੀਏ, ਅੰਦਰ ਚੱਲੀਏ,
ਨੂਰ, ਹਟ ਜਾ।
ਅੰਦਰ ਚੱਲੀਏ, ਅੰਦਰ, ਅੰਦਰ। ਉਹ ਟੋਕਰੀ ਰੋਡ ਕਰਨੇ ਕੱਪੜੇ ਹੈ, ਟੋਕਰੀ ਕੱਪੜੇ ਰੋਡ ਕਰਨੇ ਕਿਹੜੇ ਪਏ ਆ? ਤੂੰ ਉੱਥੇ ਬਹਿ ਜਾ, ਰੋਟੀ ਬਣਾ।
ਗੁਰਮਨ, ਤੁਸੀਂ ਟੋਪੀ ਨਹੀਂ ਲਈ ਨਾ ਆਈਆਂ ਤੁਸੀਂ?
ਓ ਭੁੱਲ ਗਈ।
ਆ ਜਾ ਜਾ, ਰੋਟੀ ਬਣਾ ਨਾਜੂ, ਅੰਨੇ ਅਸੀਂ ਚੱਲੇ।
ਤੁਸੀਂ ਤੁਸੀਂ ਸਾਰੇ ਜਾਓ, ਮੈਂ
ਇਹ ਮੈਂ ਟੋਪੀ ਟੋਪੀ ਲੈ ਕੇ ਆਉਂਗੀ।
ਤੂੰ ਕੀ ਅੰਦਰ ਹੀ ਜਾਣਾ ਹੁਣ? ਉਰੀ ਬੈਠੀ ਜਾ।
ਮੈਂ ਨਾ ਮੈਂ ਆਪੇ ਤਾਂ ਰੋਟੀ ਬਣਵਾ ਲੈਣੀ, ਤੁਸੀਂ ਜਾਓ ਸਾਰੇ। ਬਸ ਹੁਣ ਮੇਰੇ ਕੋਲ ਫਸ ਗਈ ਇਹ, ਹੁਣ ਤਾਂ ਫਸ ਗਈ ਮੇਰੇ ਕੋਲ, ਤੁਸੀਂ ਜਾਓ ਸਾਰੇ। ਗੁਰ ਨੱਜ ਏ, ਚੱਕ ਪੁੱਤ, ਚੱਕ ਲੈ ਵੇਲਣਾ ਫਿਰ ਤੂੰ ਲੋਤੀ ਬਣਾ ਦੇ। ਹੁਣ ਤਾਂ ਤੂੰ ਫਸ ਗਈ ਮੇਰੇ ਕੋਲ, ਹੁਣ ਤੈਨੂੰ ਕੋਈ ਨਹੀਂ ਬਚਾ ਸਕਦਾ। ਚੱਲ ਆ ਜਾ, ਲੈ ਫੜ ਵੇਲਣਾ, ਆ ਜਾ। ਕਾਹਤੇ? ਚੱਲ ਫਿਰ ਆ ਲੈ, ਚੱਕ ਲੈ ਵੇਲਣਾ, ਲੈ ਲੈ। ਕਾਹਤੇ? ਲੈ ਫੜ ਵੇਲਣਾ, ਲੈ ਫੜ ਵੇਲਣਾ, ਲੈ ਫੜ ਲੈ। ਚੱਲ ਮੈਂ ਸੀਤੂ ਨੂੰ ਬੁਲਾ ਲੂੰਗੀ, ਤੂੰ ਨਾ ਬਣਾ। ਕੋਈ ਨਾ, ਮੈਂ ਸੀਤੂ ਨੂੰ ਬੁਲਾ ਲੈਂਦੀ ਹਾਂ। ਗੁਰਮਨ, ਗੁਰਮਨ ਦੇ ਪਿੱਛੇ ਪਈ ਰਹਿ ਤੂੰ। ਉਹ ਵਿਚਾਰੀ ਹੈ ਛੋਟੀ ਜੀ। ਤੇਰੀ ਤੇਰੀ ਦੀਦੀ ਕੌਣ ਹੈ ਫਿਰ? ਗੁਰਮਨ ਦੀਦੀ ਸੀਤੂ ਦੀਦੀ ਹੈ ਨਾ। ਸੀਤੂ ਨੂੰ ਤੂੰ ਕਹਿੰਦੀ ਮੈਂ ਬਣਾਉਣ ਨਹੀਂ ਦੇਣੀ, ਗੁਰਮਨ ਚਾਹੇ ਬਣਾ ਦੇਵੇ। ਵਾਹ ਜੀ ਵਾਹ, ਭੇਡੋ ਜੀ। ਚੱਲ ਮੈਂ ਕਹਿੰਦੀ ਹਾਂ ਸੀਤੂ ਨੂੰ ਕਹਿੰਦੀ ਹਾਂ।
ਅੱਛਾ ਠੀਕ ਹੈ, ਮੈਂ ਸਿੱਤੂ ਨੂੰ ਲਿਆਉਂਦੀ ਬੁਲਾ ਕੇ। ਨਾ ਨਾ ਕੋਈ ਨਾ, ਮੈਂ ਬੁਲਾਉਂਦੀ ਹਾਂ।
ਨਹੀਂ।
ਚੱਲ ਜਿਹੜਾ ਬਣਾਊਗਾ ਉਹੀ ਖਾਊਗਾ ਫਿਰ। ਫਿਰ ਗੁਰਮਨ ਬਣਾਊਗੀ ਨਾ, ਗੁਰਮਨ ਹੀ ਖਾਊਗੀ। ਤੁਹਾਨੂੰ ਦੋਨਾਂ ਨੂੰ ਰੋਟੀ ਨਹੀਂ ਮਿਲਣੀ ਫਿਰ। ਮੈਂ ਕਿਉਂ? ਜਿਹੜਾ ਬਣਾਊਗਾ ਉਹੀ ਖਾਊਗਾ। ਮੈਂ ਮੈਂ ਵੀ ਬੈਠੀ ਅੱਜ, ਰੋਟੀ ਮੈਂ ਵੀ ਨਹੀਂ ਬਣਾਉਂਦੀ, ਰੋਟੀ ਸਿੱਤੂ ਹੀ ਬਣਾਊਗੀ ਅੱਜ। ਤੈਨੂੰ ਸਿੱਤੂ ਤੇ ਕਿਆ ਹੁੰਦਾ, ਸਿੱਤੂ ਰੋਟੀ ਬਣਾ ਰਹੀ, ਤੈਨੂੰ ਕਾਹਦੀ ਤਕਲੀਫ ਹੋ ਗਈ ਹੈ? ਪਾਣੀ ਕਿੱਥੋਂ ਆ ਰਿਹਾ ਹੈ? ਹੁਣ ਤਾਂ ਤੈਨੂੰ ਕਿਸੇ ਨੇ ਨਹੀਂ ਛਡਾਉਣਾ ਨਾ। ਮੈਂ ਬੈਠੀ ਉਰੇ। ਕਿੱਥੇ ਨੂੰ ਜਾਣਾ? ਜਾ ਫਿਰ ਅੰਦਰ ਚਲੀ ਜਾ, ਜਾ ਅੰਦਰ ਚਲੀ ਜਾ, ਜਾ ਫਿਰ ਅੰਦਰ। ਗੁਰਮਨ ਅੰਦਰ ਹੈ, ਗੁਰਮਨ ਅੰਦਰ ਹੈ। ਹਾਂ ਏ ਗੁਰਮਨ ਅੰਦਰ ਹੀ ਚਲੀ ਜਾ ਫਿਰ। ਚੱਲ ਠੀਕ ਹੈ, ਤੂੰ ਨਾ ਰੋਟੀ ਬਣਾ, ਨਾ ਗੁਰਮਨ ਬਣਾਊਗੀ, ਨਾ ਸਿੱਤੂ ਬਣਾਊਗੀ। ਤੁਸੀਂ ਸੌਂ ਜਾਓ ਜਾ ਕੇ, ਮੈਂ ਰੋਟੀ ਬਣਾਉਂਗੀ, ਮੈਂ ਆਪੇ ਖਾ ਕੇ ਆ ਜਾਊਂਗੀ, ਠੀਕ ਹੈ? ਤੁਹਾਨੂੰ ਮੈਂ ਕਿਸੇ ਨੂੰ ਰੋਟੀ ਨਹੀਂ ਦੇਣੀ। ਤੈਨੂੰ ਵੀ ਨਹੀਂ ਦੇਣੀ, ਨੂਰ ਨੂੰ ਵੀ ਨਹੀਂ ਦੇਣੀ, ਬਾਣੀ ਨੂੰ ਵੀ ਨਹੀਂ ਦੇਣੀ, ਸਾਰਿਆਂ ਨੂੰ ਭੁੱਖੇ ਮਾਰੂੰਗੀ। ਕਿਸੇ ਨੂੰ ਨਹੀਂ ਦੇਣੀ ਮੈਂ। ਚਿੱਤੂ ਨੂੰ ਵੀ ਨਹੀਂ ਦੇਣੀ, ਨੂਰ ਨੂੰ ਵੀ ਨਹੀਂ ਦੇਣੀ, ਬਾਣੀ ਨੂੰ ਵੀ ਨਹੀਂ ਦੇਣੀ, ਤੈਨੂੰ ਵੀ ਨਹੀਂ ਦੇਣੀ, ਘੁੰਮਣ ਉਹਨੂੰ ਵੀ ਨਹੀਂ ਦੇਣੀ, ਛਿੱਤੂ ਨੂੰ ਵੀ ਨਹੀਂ ਦੇਣੀ, ਬਲੈਕੀ ਬਲੈਕੀ ਨੂੰ ਵੀ ਨਹੀਂ ਦੇਣੀ, ਕੂਤਰੇ ਕੂਤਰਿਆਂ ਨੂੰ ਤਾਂ ਜ਼ਰੂਰ ਦਊਂਗੀ ਮੈਂ, ਬਲੈਕੀ ਨੂੰ ਵੀ ਚੱਲ ਦੇ ਦਊਂਗੀ ਵਿਚਾਰੇ ਨੂੰ। ਇੱਕ ਮੈਂ ਕੂਤਰਿਆਂ ਨੂੰ ਰੋਟੀ ਦਊਂਗੀ, ਇੱਕ ਬਲੈਕੀ ਨੂੰ ਦਊਂਗੀ, ਤੁਹਾਨੂੰ ਮੈਂ ਪੰਜਾਂ ਨੂੰ ਨਹੀਂ ਦੇਣੀ ਹੈਗੀ। ਤੂੰ ਮਰ ਜੂੰਗੀ। ਹਾਂ ਹਾਂ, ਜਾਂ ਮੇਰੀ ਸ਼ਿਕਾਇਤ ਲਾਇਆ ਕਿ ਮੈਨੂੰ ਬੂਜੀ ਨੇ ਰੋਟੀ ਨਹੀਂ ਦੇਣੀ ਹੈਗੀ, ਤੁਹਾਨੂੰ ਵੀ ਨਹੀਂ ਦੇਣੀ ਹੈਗੀ।
ਹੈਂ,
ਅੱਛਾ।
ਕੀ ਹੋ ਗਿਆ?
ਮੰਮਾ ਕਹਿੰਦੀ ਚੀਚੀ।
ਅੱਛਾ, ਮੰਮਾ ਦੱਸੂਗੀ।
ਚਾਚੀ।
ਚੀਚੀ ਕਿੱਥੋਂ ਲਾਉਂਗੀ?
ਹਾਂ। ਦਾ।
ਹੂੰ।
ਨਾ ਪੱਤੀ ਦਾ।
ਪੇਟੀ 'ਚ ਹੈ?
ਚਾਚੀਆ ਖੂ ਚਾਚੀ ਕੀਆ।
ਚਾਚੇ ਦੇ ਖੂਨ ਚੱਲ ਪਿਆ ਤਾ?
ਓਏ ਬਾ।
ਬਾਬਾ ਚੱਲ ਪਿਆ ਤਾ?
ਹਾਂ।
ਅੱਛਾ, ਫਿਰ ਤਾਂ ਦਾਈ ਨਹੀਂ ਲਾਈ?
ਨਾ।
ਕਿਉਂ?
ਮਾਵਾਗੀ।
ਮਾਣੋ ਆ ਗਈ?
ਮਾਵਾਗੀ।
ਕੌਣ ਆ ਗਈ?
ਮਾਵਾਗੀ।
ਤੂੰ ਸੌਂ ਗਈ?
ਨਵਾਗੀ।
ਮੈਨੂੰ ਨੀ ਤੇਰੀ ਅੰਗਰੇਜ਼ੀ ਸਮਝ ਆਉਂਦੀ।
ਮਾਵਾਗੀ।
ਟਰਾਂਸ ਤੇਰੇ ਟਰਾਂਸਲੇਟਰ ਅੰਦਰ ਬੈਠੇ ਐ।
ਮਾਰਾ।
ਜਿਵੇਂ ਚਾਈਨੀਜ਼ ਦੀ ਭਾਸ਼ਾ ਸਮਝਣੇ ਵਾਸਤੇ ਨਹੀਂ ਬੰਦਾ ਹੁੰਦਾ, ਉਹ ਤੇਰੀਆਂ ਟਰਾਂਸਲੇਟਰ ਅੰਦਰ ਬੈਠੀਆਂ ਐ।
ਨਹੀਂ। ਮੰਮਾ।
ਚੱਲ ਬਾਏ ਕਹਿ ਦੇ ਫਿਰ ਗਾਇਸ ਨੂੰ, ਬਾਏ ਕਹਿ ਦੇ, ਬਾਏ।
ਬਾਏ।
ਕਿ ਮੈਂ ਬਹੁਤ ਮਗਜ਼ ਮਾਰ ਲਿਆ, ਹੁਣ ਚੱਲੋ।
ਚਲੋ।
ਚਲੋ, ਕਿ ਮੇਰਾ ਬਹੁਤ ਗਾਹ ਪਾ ਲਿਆ, ਹੁਣ ਜਾਓ ਸਾਰੇ।
ਚਲੋ।
ਫਲਾਈਂਗ ਕਿਸ ਕਰ ਦੇ। ਬਾਏ।
ਮੁਖਾ।
ਹਾਂ।
ਮੁਖਾ।